ਤੇ ਇੱਕ ਵਾਰੀ ਜੁੜ ਜਾਓ, ਫੇਰ ਹੀ ਆਪਾਂ ਗੱਲਬਾਤ ਕਰਦੇ ਹਾਂ। ਤੇ ਅੱਜ ਵਾਲੀ ਆਪਾਂ ਵੀਡੀਓ 'ਚ ਗੱਲ ਕਰਦੇ ਹਾਂ ਬਈ ਪੰਜਾਬ ਤੇ ਹਰਿਆਣੇ ਦਾ ਹੁਣ ਕੀ ਰੌਲਾ ਪੈ ਰਿਹਾ ਵਾ ਵੀ ਪਾਣੀ ਨੂੰ ਲੈ ਕੇ। ਜਿਵੇਂ ਕਿ ਦੋਨਾਂ ਸਟੇਟਾਂ ਦੇ ਵਿੱਚ ਪਿੱਛੇ ਇੱਕ ਦੋ ਦਿਨ ਪਹਿਲੋਂ ਜਿਵੇਂ ਕਿ ਸੁਪਰੀਮ ਕੋਰਟ ਨੇ ਆ ਜਿਹੜਾ ਕਿ ਹੁਕਮ ਦਿੱਤਾ ਵਾ ਵੀ ਭਾਖੜਾ ਡੈਮ ਬੋਰਡ ਨੂੰ ਵੀ ਜਿਹੜਾ ਕਿ 8500 ਕਿਊਬਿਕ ਪਾਣੀ ਆ ਜਿਹੜਾ ਉਹ ਹਰਿਆਣੇ ਨੂੰ ਦਿੱਤਾ ਜਾਵੇ। ਤੇ ਹਾਂਜੀ, ਜਸਕਰਨ ਸਿੰਘ Dhaliwal ਜੀ, ਚੜ੍ਹਦੀ ਕਲਾ ਜੀ। ਤੇ ਮੈਂ ਉਹੀ ਗੱਲ ਕਰਨ ਲੱਗਿਆ ਸੀਗਾ ਵੀ ਜਿਹੜਾ ਪੰਜਾਬ ਤੇ ਹਰਿਆਣੇ ਦਾ ਰੌਲਾ ਹੁਣ ਚੱਲ ਰਿਹਾ ਵਾ ਬਈ ਪਾਣੀ ਨੂੰ ਲੈ ਕੇ, ਤੇ ਜਿਵੇਂ ਕਿ ਪਰਸੋਂ ਆ ਜਿਵੇਂ ਪੰਜਾਬ ਦੇ ਵਿੱਚ ਆਲ ਪਾਰਟੀ ਮੀਟਿੰਗ ਵੀ ਹੋਈ ਆ, ਤੇ ਬਈ ਸਾਰੀਆਂ ਪਾਰਟੀਆਂ ਨੇ ਬਈ ਇਹੀ ਸਹਿਮਤੀ ਦਿੱਤੀ ਆ ਵੀ ਪੰਜਾਬ ਕੋਲੇ ਆ ਜਿਹੜਾ ਉਹ ਵਾਧੂ ਪਾਣੀ ਹੈ ਨਹੀਂ ਬਈ ਹੋਰ ਕਿਸੇ ਸਟੇਟ ਨੂੰ ਦੇਣ ਲਈ, ਕਿਉਂਕਿ ਪੰਜਾਬ ਦੇ ਵਿੱਚ ਅਗਾਂਹ ਜਿਵੇਂ ਕਿ ਬਿਜਾਈ ਆ ਜਿਹੜੀ ਉਹ ਸ਼ੁਰੂ ਹੋਣ ਵਾਲੀ ਆ, ਜਿਵੇਂ ਕਿ ਝੋਨਾ ਲੱਗਣ ਵਾਲਾ ਵਾ, ਤੇ ਬਈ ਉਦੋਂ ਪਾਣੀ ਦੀ ਬਹੁਤ ਲੋੜ ਪੈਂਦੀ ਆ। ਤਾਂ ਕਰਕੇ ਬਈ ਪੰਜਾਬ ਦੇ ਸਾਰੇ ਪਾਰਟੀਆਂ ਨੇ ਇਹੀ ਮਤਾ ਪਾਇਆ ਵਾ ਵੀ ਪੰਜਾਬ ਕੋਲੇ ਆ ਜਿਹੜਾ ਉਹ ਵਾਧੂ ਪਾਣੀ ਹੈ ਨਹੀਂ। ਜੱਟ ਆਪਣੇ ਨਾਲ ਹੀ, ਬਾਕੀਆਂ ਦਾ ਨਹੀਂ ਪਤਾ। ਹਾਂਜੀ, ਉਹ ਤਾਂ ਹੈਗਾ ਵਾ, ਜਿਵੇਂ ਕਿ ਇਹ ਜ਼ਿਆਦਾਤਰ ਊਂ ਆਮ ਲੋਕਾਂ ਦਾ ਤਾਂ ਐਡਾ ਕੋਈ ਮਸਲਾ ਹੁੰਦਾ ਨਹੀਂ ਹੈਗਾ, ਤੇ ਬਈ ਇਹ ਸਰਕਾਰਾਂ ਹੀ ਜਿਵੇਂ ਬਸ ਉਲਝਾਈ ਰੱਖਦੀਆਂ ਵਾ ਮਸਲਾ, ਤੇ ਨਹੀਂ ਆਮ ਲੋਕਾਂ ਦਾ ਤਾਂ ਇਹ ਨਾਲ ਕੋਈ ਲੇਖਾ ਦੋਖਾ ਹੁੰਦਾ ਨਹੀਂ ਹੈਗਾ। ਪਰ ਫੇਰ ਵੀ ਆਪਾਂ ਗੱਲ ਕਰਦੇ ਹਾਂ ਵੀ ਅਸਲ 'ਚ ਇਹ ਰੌਲਾ ਹੈ ਕੀ ਆ। ਵੀ ਸ਼ੁਰੂ ਤੋਂ ਜਿਵੇਂ ਕਿ ਪੁਰਾਣੇ ਟਾਈਮਾਂ ਤੋਂ ਹੀ ਇਹ ਰੌਲਾ ਚੱਲਦਾ ਆਉਂਦਾ ਵਾ ਪਾਣੀ ਨੂੰ ਲੈ ਕੇ ਵੀ ਮਨੋਜ ਸਿੰਘ ਧੂੰਆਂ ਵਰਗੇ ਜਾਟ ਨੇਤਾ ਸਿੰਘਾਂ ਦੀ ਫੁੱਲ ਸਪੋਰਟ 'ਚ ਨੇ। ਹਾਂਜੀ ਹਾਂਜੀ, ਇਹ ਤਾਂ ਹੈਗਾ ਵਾ, ਪਰ ਫੇਰ ਵੀ ਆਪਾਂ ਜਿਵੇਂ ਗੱਲ ਕਰ ਲੈਂਦੇ ਹਾਂ ਬਈ ਰੌਲਾ ਅਸਲ 'ਚ ਹੈ ਕੀ ਆ। ਜਿਵੇਂ ਕਿ ਜਦੋਂ 1947 ਤੋਂ ਬਾਅਦ 'ਚ ਭਾਖੜਾ ਡੈਮ ਦਾ ਜਿਹੜਾ ਬਣਿਆ ਸੀਗਾ, ਤੇ ਉੱਥੋਂ ਜਿਵੇਂ ਕਿ ਪੰਜਾਬ, ਚਲੋ ਉਦੋਂ ਹਰਿਆਣਾ ਤਾਂ ਬਣਿਆ ਨਹੀਂ ਸੀਗਾ, ਤੇ ਰਾਜਸਥਾਨ ਤੇ ਦਿੱਲੀ ਤੇ ਇਹਨਾਂ ਸਾਰੀਆਂ ਸਟੇਟਾਂ ਨੂੰ ਜਿਵੇਂ ਕਿ ਜਿਹੜਾ ਉਹ ਪਾਣੀ ਆ ਅਲਾਟ ਹੋਇਆ ਸੀਗਾ ਵੀ ਆਹ ਸਟੇਟ ਨੂੰ ਇੰਨਾ ਪਾਣੀ ਮਿਲੂਗਾ ਤੇ ਆਹ ਸਟੇਟ ਨੂੰ ਇੰਨਾ ਪਾਣੀ ਮਿਲੂਗਾ। ਤੇ ਫੇਰ ਜਿਵੇਂ 1966 ਦੇ ਵਿੱਚ ਜਿਵੇਂ ਕਿ ਪੰਜਾਬ ਆ ਜਿਹੜਾ ਉਹ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਗਿਆ, ਤੇ ਉਹ ਤੋਂ ਬਾਅਦ 'ਚੋਂ ਜਿਵੇਂ ਕਿ ਜਿਹੜਾ ਭਾਖੜਾ ਡੈਮ ਆ ਵੀ ਉਹਦਾ ਬੋਰਡ ਵੀ ਬਣ ਗਿਆ ਸੀਗਾ, ਜਿਵੇਂ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਬੋਰਡ ਇਹ ਬਣਿਆ ਸੀਗਾ। ਤੇ ਬਈ ਇਹਨਾਂ ਨੇ ਇਹ ਬੋਰਡ ਦਾ ਮੇਨ ਕੰਮ ਕੀ ਸੀਗਾ ਵੀ ਪਾਣੀ ਆ ਜਿਹੜਾ ਭਾਖੜਾ ਡੈਮ ਤੋਂ ਉਹ ਛੱਡਣਾ ਵਾ ਤੇ ਹਰੇਕ ਸਟੇਟ ਨੂੰ ਆ ਬਈ ਉਹ ਉਹਦੇ ਹਿੱਸੇ ਦਾ ਜਿਹੜਾ ਉਹ ਪਾਣੀ ਆ ਬਈ ਉਹ ਦੇਣਾ ਵਾ। ਜਿਵੇਂ ਕਿ ਉਹਦੇ 'ਚ ਇਹ ਕੋਟਾ ਆਇਆ ਸੀਗਾ ਵੀ ਪੰਜਾਬ ਨੂੰ ਆ ਜਿਹੜਾ ਉਹ ਪਾਣੀ ਮਿਲੂਗਾ ਵੀ 5.5 ਮਿਲੀਅਨ ਏਕੜ ਫੀਟ ਆ ਜਿਹੜਾ ਉਹ ਪਾਣੀ ਮਿਲੂਗਾ ਤੇ ਉਹ ਪਾਣੀ ਮਿਲੂਗਾ, ਤੇ ਜਿਹੜਾ ਹਰਿਆਣੇ ਨੂੰ ਆ ਬਈ ਉਹ ਮਿਲੂਗਾ ਪਾਣੀ 2.9 ਮਿਲੀਅਨ ਏਕੜ ਫੀਟ, ਤੇ ਜਿਹੜਾ ਰਾਜਸਥਾਨ ਨੂੰ ਆ ਉਹ ਪਾਣੀ ਮਿਲੂਗਾ ਵੀ 3.3 ਮਿਲੀਅਨ ਏਕੜ ਫੀਟ ਪਾਣੀ ਮਿਲੂਗਾ। ਤੇ ਹੁਣ ਰੌਲਾ ਅਸਲ 'ਚ ਹੈ ਕੀ ਆ ਵੀ ਜਿਵੇਂ ਹੁਣ ਸੁਪਰੀਮ ਕੋਰਟ ਨੇ ਆ ਜਿਹੜਾ ਇਹ ਆਰਡਰ ਦਿੱਤਾ ਵਾ ਵੀ ਹਰਿਆਣੇ ਨੂੰ ਆ ਵੀ 8500 ਕਿਊਬਿਕ ਪਾਣੀ ਆ ਜਿਹੜਾ ਉਹ ਛੱਡਿਆ ਜਾਵੇ, ਪਰ ਰੌਲਾ ਇਹ ਪੈ ਗਿਆ ਬਈ ਪੰਜਾਬ ਵਾਲੇ ਕਹਿੰਦੇ ਆ ਵੀ ਸਾਡੇ ਕੋਲੇ ਪਾਣੀ ਆ ਵੀ ਜਿਹੜਾ ਹਰਿਆਣਾ ਵਾ ਵੀ ਆਪਦਾ ਕੋਟਾ ਆਲਰੇਡੀ ਆ ਪਾਣੀ ਦਾ ਉਹ ਵਰਤ ਚੁੱਕਿਆ ਵਾ, ਤੇ ਬਈ ਹੋਰ ਵੀ ਇਹ ਹੋਰ ਸਾਡੇ ਬਈ ਹੋਰ ਪਾਣੀ ਜਿਹੜਾ ਇਹ ਛੱਡੋਗੇ, ਜੇ ਤੁਸੀਂ ਹਰਿਆਣੇ ਨੂੰ ਦਓਗੇ, ਤਾਂ ਪੰਜਾਬ ਨਾਲ ਵੀ ਪੰਜਾਬ ਦੇ ਹਿੱਸੇ ਦਾ ਜਿਹੜਾ ਪਾਣੀ ਆ ਬਈ ਉਹ 'ਚ ਕੱਟ ਲੱਗੂਗਾ ਵੀ ਪੰਜਾਬ ਦੇ ਹਿੱਸੇ ਦੇ ਪਾਣੀ 'ਚ, ਕਿਉਂਕਿ ਵੀ ਇਸ ਵਾਰ ਆ ਜਿਵੇਂ ਕਿ ਭਾਖੜਾ ਡੈਮ 'ਚ ਆ ਜਿਹੜਾ ਉਹ ਪਾਣੀ ਘੱਟ ਵੀ ਆ, ਜਿਵੇਂ ਕਿ ਜਿਹੜੀ ਪਹਾੜਾਂ 'ਚ ਆ ਉਹ ਬਰਫ਼ ਵੀ ਘੱਟ ਪਈ ਆ, ਤੇ ਤਾਂ ਕਰਕੇ ਜਿਹੜਾ ਭਾਖੜਾ ਡੈਮ 'ਚ ਪਾਣੀ ਆ ਬਈ ਉਹ ਇਸ ਵਾਰੀ ਘੱਟ ਆ। ਤੇ ਤਾਂ ਕਰਕੇ ਬਈ ਜੇ ਤੂੰ ਹਰਿਆਣੇ ਨੂੰ ਪਾਣੀ ਹੋਰ ਦਿੱਤਾ ਜਾਊਗਾ ਤਾਂ ਪੰਜਾਬ ਨੂੰ ਆ ਜਿਹੜਾ ਉਹ ਪੰਜਾਬ ਦੇ ਹਿੱਸੇ ਦਾ ਪਾਣੀ ਹੁੰਦਾ ਵਾ ਬਈ ਉਹਦੇ 'ਚ ਕੱਟ ਲੱਗੂਗਾ ਹੀ ਲੱਗੂਗਾ। ਤੇ ਬਾਕੀ ਜਿਵੇਂ ਕਿ ਇਹ ਜਿਹੜਾ ਹੁਣ ਭਾਖੜਾ ਡੈਮ ਦਾ ਬੋਰਡ ਬਣਿਆ ਹੋਇਆ ਵਾ ਵੀ ਇਹ ਡਿਸਾਈਡ ਕਰਦਾ ਵਾ ਵੀ ਕਿਹੜੀ ਸਟੇਟ ਨੂੰ ਕਿੰਨਾ ਪਾਣੀ ਦੇਣਾ ਵਾ। ਜਿਵੇਂ ਕਿ ਇਹਦੇ 'ਚ ਦੋ ਸੀਜ਼ਨ ਹੁੰਦੇ ਆ, ਇੱਕ ਹੁੰਦਾ ਵਾ ਮਈ ਤੋਂ ਲੈ ਕੇ ਸਤੰਬਰ ਤੱਕ ਤੇ ਇੱਕ ਸਤੰਬਰ ਤੋਂ ਲੈ ਕੇ ਮਈ ਤੱਕ। ਤੇ ਜਿਹੜਾ ਜਿਵੇਂ ਕਿ ਸਤੰਬਰ ਤੋਂ ਲੈ ਕੇ ਮਈ ਤੱਕ ਜਿਹੜਾ ਸੀਜ਼ਨ ਹੁੰਦਾ ਵਾ ਬਈ ਇਹ 'ਚ ਜਿਵੇਂ ਕਿ ਜਿੰਨਾ ਪਾਣੀ ਆਇਆ ਵਾ ਵੀ ਉਹ ਜਿਵੇਂ ਕਿ ਇਹ ਸਟੇਟਾਂ ਨੂੰ ਕੱਢਦੇ ਆ, ਤੇ ਜਿਹੜਾ ਮਈ ਤੋਂ ਲੈ ਕੇ ਸਤੰਬਰ ਤੱਕ ਆ ਵੀ ਉਦੋਂ ਜਿਵੇਂ ਕਿ ਪਹਾੜਾਂ 'ਚ ਆ ਜਿਹੜਾ ਮੀਂਹ ਪੈਂਦਾ ਵਾ ਤੇ ਉਦੋਂ ਪਾਣੀ ਆ ਡੈਮ 'ਚ ਆਉਂਦਾ ਵਾ। ਤੇ ਵੀ ਉਸ ਹਿਸਾਬ ਨਾਲ, ਜਿਸ ਹਿਸਾਬ ਨਾਲ ਇਹਨਾਂ ਕੋਲੇ ਪਾਣੀ ਹੁੰਦਾ ਵਾ ਡੈਮ 'ਚ, ਵੀ ਉਸ ਹਿਸਾਬ ਨਾਲ ਸਟੇਟਾਂ ਨੂੰ ਇਹ ਪਾਣੀ ਵੰਡ ਦਿੰਦੇ ਆ। ਤੇ ਪਰ ਇਸ ਵਾਰ ਕੀ ਹੋਇਆ ਵੀ ਪਿੱਛੇ ਮੀਂਹ ਘੱਟ ਪਿਆ ਕਰਕੇ ਡੈਮ 'ਚ ਆਲਰੇਡੀ ਆ ਜਿਹੜਾ ਉਹ ਪਾਣੀ ਅੱਗੇ ਹੀ ਘੱਟ ਆ, ਤੇ ਉੱਤੋਂ ਦੀ ਜਿਵੇਂ ਕਿ ਜਿਹੜਾ ਕੋਰਟ ਦਾ ਹੁਕਮ ਆਇਆ ਵਾ ਵੀ ਉਹ ਹਰਿਆਣੇ ਨੂੰ ਹੋਰ ਪਾਣੀ ਦਿੱਤਾ ਜਾਵੇ। ਤੇ ਪਰ ਇਸ ਦੇ ਮੱਦੇਨਜ਼ਰ ਹੀ ਜਿਹੜੀਆਂ ਆਲ ਪਾਰਟੀ ਮੀਟਿੰਗ ਦੇ ਵਿੱਚ ਇਹ ਮਤਾ ਹੀ ਪਿਆ ਵਾ ਵੀ ਪੰਜਾਬ ਪਾਣੀ ਆ ਜਿਹੜਾ ਉਹ ਦਊਗਾ ਨਹੀਂ ਹੈਗਾ, ਪੰਜਾਬ ਕੋਲੇ ਵਾਧੂ ਪਾਣੀ ਨਹੀਂ ਹੈਗਾ। ਤੇ ਜਿਵੇਂ ਕਿ ਹੁਣ ਗਾਂਹ ਜਿਵੇਂ ਝੋਨਾ ਲੱਗਣਾ ਵਾ ਵੀ ਉਦੋਂ ਵੀ ਪਾਣੀ ਦੀ ਜਿਹੜੀ ਉਹ ਬਹੁਤ ਜ਼ਰੂਰਤ ਪੈਣੀ ਆ। ਤੇ ਬਾਕੀ ਜਿਵੇਂ ਕਿ ਝੋਨੇ ਦੀ ਫਸਲ ਆਏਂ ਆ ਵੀ ਪੰਜਾਬ ਦੇ ਕਾਫੀ ਏਰੀਏ ਦੇ ਵਿੱਚ ਆ, ਜਿਵੇਂ ਕਿ ਉਹ ਜ਼ਮੀਨ ਦਾ ਪਾਣੀ ਆ ਵੀ ਉਹ ਕਾਫੀ ਹੱਦ ਤੱਕ ਥੱਲੇ ਹੀ ਚਲਿਆ ਗਿਆ ਕਾਫੀ ਏਰੀਏ ਦੇ ਵਿੱਚ। ਤੇ ਪੰਜਾਬ ਦੀ ਕਾਫੀ ਹਿੱਸੇ ਦੀ ਜਿਹੜੀ ਉਹ ਖੇਤੀ ਆ ਬਈ ਉਹ ਨਹਿਰੀ ਪਾਣੀ 'ਤੇ ਹੀ ਡਿਪੈਂਡ ਕਰਦੀ ਆ। ਤੇ ਜਿਵੇਂ ਕਿ ਹੁਣ ਪਹਿਲੋਂ ਆਪਾਂ ਮੰਨਦੇ ਹਾਂ ਵੀ ਨਹਿਰੀ ਜਿਹੜਾ ਸਿਸਟਮ ਸੀਗਾ ਵੀ ਉਹ ਇੰਨਾ ਡਿਵੈਲਪ ਨਹੀਂ ਸੀਗਾ, ਤੇ ਬਾਕੀ ਪੰਜਾਬ 'ਚ ਜਿਵੇਂ ਕਿ ਝੋਨੇ ਦੀ ਫਸਲ ਆ ਜਿਹੜੀ ਹੁੰਦੀ ਰਹੀ, ਤੇ ਜਿਹੜਾ ਜ਼ਮੀਨੀ ਪਾਣੀ ਸੀਗਾ ਬਈ ਉਹ ਕਾਫੀ ਹੱਦ ਤੱਕ ਕਿਸਾਨਾਂ ਨੇ ਆ ਜਿਹੜਾ ਉਹ ਵਰਤਿਆ ਵੀ ਆ। ਤਾਂ ਇਹਦੇ ਕਰਕੇ ਵੀ ਜ਼ਮੀਨ ਦਾ ਜਿਹੜਾ ਪਾਣੀ ਆ ਵੀ ਉਹ ਥੱਲੇ ਕਾਫੀ ਹੱਦ ਤੱਕ ਥੱਲੇ ਚਲਿਆ ਗਿਆ। ਤਾਂ ਕਰਕੇ ਵੀ ਨਹਿਰੀ ਪਾਣੀ ਦੀ ਆ ਜਿਹੜੀ ਉਹ ਜ਼ਰੂਰਤ ਤਾਂ ਹੈਗੀ ਹੈਗੀ ਆ। ਤੇ ਬਾਕੀ ਜਸਕਰਨ ਸਿੰਘ Dhaliwal ਕਹਿੰਦਾ, ਹਾਂਜੀ ਓਕੇ ਵੀਰ, ਰਾਈਟ। ਤੇ ਬਾਈ ਕੀ ਹਾਲ ਹੈ, ਕਿੱਦਾਂ ਵਾ? ਹਾਂਜੀ ਬਾਈ ਉਮਰ ਰਮਜ਼ਾਨ, ਵਧੀਆ ਬਾਈ ਵਧੀਆ, ਤੁਸੀਂ ਦੱਸੋ ਕਿਵੇਂ ਆ? ਤੇ ਉਹੀ ਸੀਗਾ, ਮੈਂ ਉਹੀ ਗੱਲ ਕਰਦਾ ਸੀਗਾ। ਤੇ ਬਾਕੀ ਜਿਹੜਾ ਪੰਜਾਬ ਦੀ ਗੌਰਮੈਂਟ ਨੇ ਆ ਵੀ ਉੱਥੇ ਭਾਖੜਾ ਡੈਮ 'ਤੇ ਆ ਪੁਲਿਸ ਵੀ ਲਾਤੀ ਵੀ ਐਂ ਕਰਕੇ ਅਸੀਂ ਪਾਣੀ ਆ ਛੱਡਣ ਨਹੀਂ ਦੇਵਾਂਗੇ ਜੇ ਇਹਨਾਂ ਨੇ ਛੱਡਿਆ ਪਾਣੀ। ਤੇ ਪਰ ਰੌਲਾ ਇਹ ਹੁੰਦਾ ਵਾ ਵੀ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ। ਉਮਰ ਰਮਜ਼ਾਨ, मैं पाकिस्तान से हूँ। ਹਾਂਜੀ ਬਾਈ, ਪਾਕਿਸਤਾਨ 'ਚ ਕਿਵੇਂ ਆ ਬਈ, ਠੀਕ ਆ? ਤੇ ਹਾਂ ਬਾਈ, ਆ ਸਾਗਰ ਸ਼ਰਮਾ ਦੀ ਕੁੱਤੇ ਖਾਣੀ ਕਰ ਬ੍ਰੋ। ਹਾਂਜੀ ਬਾਈ, ਉਹ ਚਲੋ ਆਪਾਂ ਹੁਣ ਹਰੇਕ ਨੂੰ ਜਵਾਬ ਦੇ ਨਹੀਂ ਸਕਦੇ ਬਈ, ਕੋਈ ਥੱਲੇ ਜਿਵੇਂ ਕਿ ਗਲਤ ਕਮੈਂਟ ਵੀ ਕਰੀ ਜਾਂਦਾ ਵਾ, ਤੇ ਹੁਣ ਆਪਾਂ ਜੇ ਜਵਾਬ ਦਿੰਨੇ ਆ ਤਾਂ ਫਿਰ ਉਹ ਅਗਲਾ ਜ਼ਿਆਦਾ ਹੀ ਚਾਂਭਲ ਜਾਂਦਾ ਵਾ। ਤਾਂ ਕਰਕੇ ਉਹ ਤੋਂ ਬਿਹਤਰ ਹੁੰਦਾ ਵਾ ਵੀ ਉਹ ਤੋਂ ਜਵਾਬ ਦਿਓ ਹੀ ਨਾ। ਤਾਂ ਐਂ ਕਰਕੇ ਵੀ ਇੱਕ ਦੋ ਕਮੈਂਟ ਕਰਕੇ ਬੰਦਾ ਹਟ ਜਾਂਦਾ ਵਾ। ਜੇ ਐਵੇਂ ਹੀ ਆਪਾਂ ਜਵਾਬ ਦੇਈ ਜਾਵਾਂਗੇ ਤਾਂ ਹਰੇਕ ਗੱਲ ਦਾ, ਤਾਂ ਫਿਰ ਉਹ ਅਗਲਾ ਗਾਂਹ ਹੋਰ ਪੁੱਠੇ ਕਮੈਂਟ ਕਰੂਗਾ। ਤਾਂ ਕਰਕੇ ਆ ਬਾਈ ਇੱਕ ਨੇ ਇੰਗਲਿਸ਼ 'ਚ ਕਮੈਂਟ ਕੀਤਾ ਵਾ, ਤਾਂ ਪਾਕਿਸਤਾਨ ਨੇ ਡਰਾ ਦਿੱਤਾ। ਨਾ ਨਾ ਬਾਈ, ਮੈਂ ਤਾਂ ਇਹਦੀ ਇੱਧਰ ਗੱਲ ਕਰਦਾ ਸੀਗਾ, ਸਾਡੇ ਪੰਜਾਬ ਤੇ ਹਰਿਆਣੇ ਦਾ ਜਿਹੜਾ ਰੌਲਾ ਚੱਲ ਰਿਹਾ ਵਾ ਪਾਣੀ ਨੂੰ ਲੈ ਕੇ। ਮੈਂ ਪਾਕਿਸਤਾਨ ਦੀ ਕੋਈ ਗੱਲ ਨਹੀਂ ਕਰਦਾ ਸੀਗਾ। ਤੇ ਜਿਵੇਂ ਕਿ ਜਿਹੜਾ ਮੈਨੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਆ, ਤੇ ਬਈ ਇਹਦੇ 'ਚ ਕੀ ਹੁੰਦਾ ਵਾ ਵੀ ਜਿਵੇਂ ਕਿ ਹਰਿਆਣਾ, ਰਾਜਸਥਾਨ, ਪੰਜਾਬ ਤੇ ਹਿਮਾਚਲ ਦਾ ਇੱਕ ਇੱਕ ਬੰਦਾ ਹੁੰਦਾ ਵਾ, ਤੇ ਬਾਕੀ ਜਿਹੜੇ ਦੋ ਬੰਦੇ ਹੁੰਦੇ ਆ ਉਹ ਸੈਂਟਰ ਆ ਜਿਹੜੀ ਉਹ ਲਾਉਂਦੀ ਹੁੰਦੀ ਆ ਇਸ ਬੋਰਡ ਦੇ ਵਿੱਚ ਜਿਹੜੇ ਮੈਂਬਰ ਹੁੰਦੇ ਆ। ਤੇ ਬਾਕੀ ਹੁਣ ਜਿਵੇਂ ਹਰਿਆਣੇ ਦੇ ਵਿੱਚ ਵੀ ਜਿਹੜੀ ਸਰਕਾਰ ਆ ਉਹ BJP ਦੀ ਆ ਤੇ ਰਾਜਸਥਾਨ ਦੇ ਵਿੱਚ ਵੀ, ਤੇ ਤਾਂ ਕਰਕੇ ਵੀ ਜੇ ਹੁਣ ਕਹਿੰਦੇ ਆ ਵੀ ਵੋਟ ਪਵਾ ਕੇ ਦੇਖ ਲਓ ਵੀ ਜਿਹੜਾ ਵੀ ਭਾਖੜਾ ਬਿਆਸ ਮੈਨੇਜਮੈਂਟ ਦਾ ਡਿਸੀਜਨ ਹੋਊਗਾ ਵੀ ਉਸ ਹਿਸਾਬ ਨਾਲ ਹੀ ਪਾਣੀ ਛੱਡਿਆ ਜਾਊਗਾ। ਵੀ ਪੰਜਾਬ ਵਾਲੇ ਕਹਿੰਦੇ ਆ ਵੀ ਇਹ 'ਚ ਉਹਨਾਂ ਨੇ ਵੋਟ ਆ ਵੀ ਉਲਟੀ ਪਾਉਣੀ ਆ, ਕਿਉਂਕਿ ਉੱਥੇ ਸਰਕਾਰ ਦੂਜੀ ਆ, ਤਾਂ ਕਰਕੇ ਆ ਵੀ ਸਾਡੇ ਕੋਲੇ ਪਾਣੀ ਆ ਜਿਹੜਾ ਉਹ ਵਾਧੂ ਨਹੀਂ ਹੈਗਾ। ਤੇ ਪਰ ਹਰਿਆਣੇ ਵਾਲਿਆਂ ਦਾ ਤਰਕ ਇਹ ਆ ਵੀ ਜਿਵੇਂ ਕਿ ਉਹਨਾਂ ਦਾ ਸਰਸਾ ਜ਼ਿਲ੍ਹਾ ਵਾ ਤੇ ਫਤਿਹਾਬਾਦ ਜ਼ਿਲ੍ਹਾ ਵਾ ਤੇ ਇੱਕ ਹਿਸਾਰ ਆ ਜਿਹੜਾ ਜ਼ਿਲ੍ਹਾ ਵਾ, ਵੀ ਉਹ ਇਸੇ ਪਾਣੀ ਉਹ ਜ਼ਿਲ੍ਹੇ ਆ ਵੀ ਉੱਥੇ ਉਹ ਨਹਿਰੀ ਪਾਣੀ ਆ ਜਿਹੜਾ ਉਹ ਪੀਣ ਲਈ ਵਰਤਦੇ ਆ, ਵੀ ਅਸੀਂ ਤਾਂ ਤਾਂ ਪਾਣੀ ਥੋਤੋਂ ਮੰਗ ਰਹੇ ਆ ਪੰਜਾਬ ਵਾਲਿਆਂ ਤੋਂ। ਤੇ ਪੰਜਾਬ ਵਾਲੇ ਕਹਿੰਦੇ ਆ ਵੀ ਪਾਣੀ ਅਸੀਂ ਤੁਹਾਨੂੰ ਕਿਵੇਂ ਦੇ ਦਈਏ, ਤੇ ਇੱਧਰ ਸਾਨੂੰ ਗਾਂਹ ਜਿਵੇਂ ਫਸਲ ਉਹ ਝੋਨੇ ਦਾ ਸੀਜ਼ਨ ਸ਼ੁਰੂ ਹੋ ਰਿਹਾ ਵਾ ਵੀ ਉਦੋਂ ਪਾਣੀ ਦੀ ਬਹੁਤ ਜ਼ਰੂਰਤ ਆ। ਤੇ ਤਾਂ ਕਰਕੇ ਬਈ ਇਹ ਰੌਲਾ ਵਾ ਜਿਹੜਾ ਉਹ ਚੱਲ ਰਿਹਾ ਵਾ ਦੋਨੇ ਸੂਬਿਆਂ ਦੇ ਵਿੱਚ। ਤੇ ਬਾਕੀ ਪੰਜਾਬ ਵਾਲੇ ਨੇ ਕਿਹਾ ਵਾ ਵੀ ਜਿਵੇਂ ਸੋਮਵਾਰ ਨੂੰ ਆ ਵੀ ਵਿਧਾਨ ਸਭਾ ਦੇ ਵਿੱਚ ਮਤਾ ਪਾਇਆ ਜਾਊਗਾ ਤੇ ਫਿਰ ਅਸੀਂ ਪ੍ਰਧਾਨ ਮੰਤਰੀ ਤੋਂ ਆ ਜਿਵੇਂ ਉਹ ਟਾਈਮ ਵੀ ਮੰਗਿਆ ਵਾ ਵੀ ਇਸ ਮੁੱਦੇ ਨੂੰ ਲੈ ਕੇ। ਤੇ ਬਾਕੀ ਬਈ ਇਹ ਤਾਂ ਹੁਣ ਦੇਖੋ ਵੀ ਇਸ ਮੁੱਦੇ ਦਾ ਇਹ ਕਾਫੀ ਚਿਰ ਦਾ ਹੀ ਜਿਵੇਂ ਕਿ ਪਾਣੀਆਂ ਦਾ ਮੁੱਦਾ ਵਾ ਪਾਣੀਆਂ ਦਾ ਮੁੱਦਾ ਪੰਜਾਬ ਤੇ ਹਰਿਆਣੇ ਦੇ ਵਿੱਚ ਚੱਲਦਾ ਆਉਂਦਾ ਵਾ ਤੇ ਹਲੇ ਤੱਕ ਵੀ ਇਹਦਾ ਕੋਈ ਨਤੀਜਾ ਵਾ ਜਿਹੜਾ ਉਹ ਨਿਕਲਿਆ ਨਹੀਂ ਹੈਗਾ। ਤੇ ਥੋੜ੍ਹੇ ਕੁ ਚਿਰ ਬਾਅਦ ਹੀ ਜਿਵੇਂ ਇਹ ਮੁੱਦਾ ਫੇਰ ਖੜ੍ਹਾ ਹੋ ਜਾਂਦਾ ਵਾ, ਜਿਵੇਂ ਕਿ 2016 ਦੇ ਵਿੱਚ ਸੀਗਾ ਬਈ ਜਿਵੇਂ ਕਿ ਜਿਹੜਾ ਨਹਿਰੀ SYL ਲਈ ਕਿਸਾਨਾਂ ਦੀ ਜ਼ਮੀਨ ਜਿਹੜੀ ਲਈ ਸੀਗੀ ਸਰਕਾਰ ਨੇ, ਵੀ ਉਸ ਟਾਈਮ ਦੀ ਜਿਹੜੀ ਅਕਾਲੀ ਸਰਕਾਰ ਸੀਗੀ ਬਈ ਉਹਨਾਂ ਨੇ ਜਿਵੇਂ ਕਿ ਵਾਪਸ ਕਰਤੀ ਸੀਗੀ ਜ਼ਮੀਨ। ਤੇ ਫਿਰ ਜਿਵੇਂ ਕਿ 2022 ਦੇ ਵਿੱਚ ਵੀ ਇਹ ਮੁੱਦਾ ਹੋਇਆ ਸੀਗਾ ਵੀ ਇਹ ਕੋਰਟ ਨੇ ਹੁਕਮ ਦਿੱਤਾ ਸੀਗਾ ਵੀ ਨਹਿਰ ਆ ਜਿਹੜੀ ਉਹ ਛੇਤੀ ਬਣਨੀ ਚਾਹੀਦੀ ਆ। ਤਾਂ ਵੀ ਇਹ ਕਾਫੀ ਚਿਰ ਦਾ ਮੁੱਦਾ ਵਾ ਜਿਹੜਾ ਆਹ ਚੱਲਦਾ ਆਉਂਦਾ ਵਾ। ਤੇ ਬਈ ਹੁਣ ਹੁਣ ਫੇਰ ਕਹਿ ਰਹੇ ਆ ਬਈ ਇਹ ਮੁੱਦਾ ਖੜ੍ਹਾ ਹੋ ਗਿਆ ਪਾਣੀ ਦਾ। ਤੇ ਬਾਕੀ ਜਸਕਰਨ ਬਾਈ ਕਹਿੰਦਾ ਅਕਾਲੀ ਦਲ ਜਿੰਦਾਬਾਦ। ਹਾਂਜੀ ਬਾਈ, ਅਕਾਲੀ ਦਲ ਜਿੰਦਾਬਾਦ ਤਾਂ ਹੈਗੀ ਆ ਵੀ ਪੰਜਾਬ ਦੀ ਆ ਜਿਹੜੀ ਉਹ ਖੇਤਰੀ ਪਾਰਟੀ ਆ, ਤੇ ਖੇਤਰੀ ਪਾਰਟੀ ਆ ਵੀ ਇੱਕ ਜਿਹੜੀ ਖੇਤਰੀ ਪਾਰਟੀ ਆ, ਚਾਹੇ ਹੁਣ ਆਪਾਂ ਮੰਨਦੇ ਹਾਂ ਵੀ ਅੱਜ ਦੀ ਡੇਟ 'ਚ ਜਿਹੜਾ ਅਕਾਲੀ ਦਲ ਦਾ ਆਧਾਰ ਆ ਵੀ ਉਹ ਪੰਜਾਬ ਦੇ ਵਿੱਚ ਬਹੁਤ ਥੱਲੇ ਚਲਿਆ ਗਿਆ, ਤੇ ਪਰ ਖੇਤਰੀ ਪਾਰਟੀ ਆ ਸੂਬੇ ਦੇ ਲਈ ਜ਼ਰੂਰੀ ਹੁੰਦੀ ਆ ਵੀ ਜਿਹੜੀਆਂ ਹੋਰ ਨੈਸ਼ਨਲ ਪਾਰਟੀਆਂ ਹੁੰਦੀਆਂ ਉਹਨਾਂ ਨੇ ਤਾਂ ਸਾਰਾ ਕੁਛ ਹੀ ਸੋਚਣਾ ਹੁੰਦਾ ਵਾ ਵੀ ਹਰੇਕ ਸੂਬੇ ਬਾਰੇ, ਵੀ ਖੇਤਰੀ ਪਾਰਟੀ ਨੇ ਇਕੱਲਾ ਉਸ ਸੂਬੇ ਦੇ ਵਿੱਚ ਹੀ ਸਰਕਾਰ ਚਲਾਉਣੀ ਹੁੰਦੀ ਆ, ਤਾਂ ਕਰਕੇ ਉਹ ਸੂਬੇ ਦਾ ਜ਼ਿਆਦਾ ਸੋਚਦੀ ਆ। ਪਰ ਅਕਾਲੀ ਦਲ ਦਾ ਹੁਣ ਜੇ ਕੋਈ ਪ੍ਰਧਾਨ ਪ੍ਰਧੂਨ ਹੋਰ ਬਣਦਾ ਵਾ, ਜਿਵੇਂ ਕਿ ਮਨਪ੍ਰੀਤ ਸਿੰਘ ਇਆਲੀ ਵਰਗਾ ਬਣਦਾ, ਫੇਰ ਤਾਂ ਹੈਗੇ ਆ ਚਾਂਸ ਵੀ ਇਹਨਾਂ ਦੀ ਸਰਕਾਰ ਆ ਜਿਹੜੀ ਉਹ ਦੁਬਾਰੇ ਬਣ ਜੇ ਪੰਜਾਬ ਦੇ ਵਿੱਚ। ਨਹੀਂ ਤਾਂ ਹੁਣ ਮੁਸ਼ਕਲ ਹੀ ਲੱਗਦਾ ਵਾ ਜੇ ਹਿਸਾਬ ਨਾਲ ਪੰਜਾਬ ਦੇ ਵਿੱਚ ਇਹਨਾਂ ਦੇ ਹਾਲਾਤ ਆ। ਬਣੂਗੀ ਜੀ, ਬਣੂ ਦੁਬਾਰੇ। ਹਾਂਜੀ, ਬਣਨੀ ਤਾਂ ਚਾਹੀਦੀ ਆ 27 ਦੇ ਵਿੱਚ ਇਹਨਾਂ ਦੀ ਸਰਕਾਰ। ਤੇ ਜਿਵੇਂ ਕਿ ਪਹਿਲੋਂ 2007 ਤੋਂ ਲੈ ਕੇ Ayali will get the score. ਹਾਂਜੀ, ਦੇਖੋ ਹੁਣ ਭਰਤੀ ਤਾਂ ਜਿਵੇਂ ਚੱਲ ਰਹੀ ਆ ਇਹ ਪੰਜ ਮੈਂਬਰੀ ਕਮੇਟੀ ਦੀ, ਤੇ ਆਉਣ ਵਾਲੇ ਟਾਈਮ ਦੇ ਵਿੱਚ ਦੇਖੋ ਵੀ ਹੁਣ ਫਿਲਹਾਲ ਤਾਂ ਦੇਖੋ ਵੀ ਕੌਣ ਪ੍ਰਧਾਨ ਬਣਦਾ ਵਾ ਅਕਾਲੀ ਦਲ ਦਾ। ਤੇ ਬਸ ਇਹੀ ਸੀਗੀ ਆਪਣੀ ਵੀਡੀਓ। ਤੇ ਬਾਕੀ ਜੇ ਤੁਸੀਂ ਵੀ ਸੁਝਾਅ ਦੇ ਦਿਓ ਕੋਈ, ਤੇ ਜੇ ਤੁਸੀਂ ਦੇਣੇ ਆ, ਤੇ ਬਾਕੀ ਵੀਡੀਓ 'ਚ ਇਹ ਮੈਸੇਜ ਕਮੈਂਟ ਕਰ ਦਿਓ ਵੀ ਤੁਸੀਂ ਕਿੱਥੋਂ ਤੋਂ ਵੀਡੀਓ ਨਾਲ ਜੁੜੇ ਹੋਏ ਆ, ਵੀ ਐਂ ਪਤਾ ਲੱਗ ਜਾਂਦਾ ਵਾ ਵੀ ਫੇਰ ਪਤਾ ਲੱਗ ਜਾਂਦਾ ਵਾ। ਤੇ ਨਹੀਂ ਆਪਾਂ ਬਾਈ ਕਹਿੰਦਾ ਪਾਕਿਸਤਾਨ ਤੋਂ ਜੁੜੇ ਹੋ। ਹਾਂਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਵੀ ਤੁਸੀਂ ਨਾਲ ਜੁੜਦੇ ਹੋ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜਸਕਰਨ ਜੀ, ਤੁਸੀਂ ਵੀ ਹਰੇਕ ਵਾਰ ਜਿਵੇਂ ਜੁੜਦੇ ਹੋ ਵੀਡੀਓ ਦੇ ਵਿੱਚ, ਤਾਂ ਧੰਨਵਾਦ ਸਾਰਿਆਂ ਦਾ।